ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਤੁਹਾਡਾ? Welcome ਤੁਹਾਡਾ ਅੱਜ ਦੇ ਨ- ਆਪਣੇ ਚੈਨਲ 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਵਲੌਗ। ਅੱਜ ਮੌਸਮ ਬਹੁਤ ਹੀ ਸੋਹਣਾ ਸੀ ਤੇ ਸੋਚਿਆ kite vlog ਬਣਾ ਲਈਏ, ਤੇ ਅੱਜ ਦਾ ਮੌਸਮ ਬਹੁਤ ਹੀ ਵਧੀਆ ਵਾ। ਇੱਧਰ ਚੈੱਕ ਕਰ ਸਕਦੇ ਤੁਸੀਂ, ਆ ਵੀਰ ਆਪਣੇ, ਕਰੋ ਚੈੱਕ, ਚਾਵਾਂ ਸ਼ਾਵਾਂ ਪੀਂਦੇ ਹੋਏ। ਇੱਧਰ ਗੁੱਡੀਆਂ ਫੁੱਲ ਹੀ ਉੱਡ ਰਹੀਆਂ ਵਾ, ਇੱਧਰ ਕਰੋ ਚੈੱਕ।
ਮਗਰ ਵੀ ਆਵੇ ਤੇਰੇ ਤੇ।
ਆਵੇ ਮਗਰ ਗੁੱਡੀਆਂ ਚੈੱਕ ਕਰੋ, ਬਹੁਤ ਹੀ ਗੁੱਡੀ ਉੱਡ ਰਹੀ ਆ ਅੱਜ ਤੇ ਸੋਚਿਆ kite vlog ਬਣਾ ਦਈਏ। ਤੇ ਆਪਾਂ ਵੀ ਗੁੱਡੀ ਉਡਾਉਣ ਲੱਗੇ ਆ। ਤੇ ਆਵੇ ਗੁੱਡੀਆਂ ਗੱਟੂ ਆਪਣੇ ਪਏ ਇੱਥੇ। ਤੇ ਚਲੋ ਹੁਣ ਤ- ਤਲਾਵੇਂ ਪਾ ਕੇ ਤੁਹਾਨੂੰ ਗੁੱਡੀ ਨੂੰ ਫੇਰ ਮਿਲਦੇ ਆ। ਤਦ ਤੱਕ ਚੈਨਲ ਨਾਲ ਜੁੜੇ ਰਹੋ, ਤੇ ਜੇ ਚੈਨਲ ਵਧੀਆ ਲੱਗਾ ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਤੇ ਕਮੈਂਟਾਂ ਦੱਸਿਓ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ। ਤੇ ਹੁਣ ਆਪਾਂ ਗੁੱਡੀ ਨੂੰ ਤਲਾਵੇਂ ਪਾ ਕੇ ਫੇਰ ਮਿਲਦੇ ਆ ਤੁਹਾਨੂੰ, ਤਦ ਤੱਕ ਚੈਨਲ ਨਾਲ ਜੁੜੇ ਰਹੋ। ਲਓ ਵੀ ਮਿੱਤਰੋ, ਗੁੱਡੀ ਨੂੰ ਪਾ ਲਿਆ ਆਪਾਂ ਤਲਾਵੇਂ, ਤੇ ਆਪਣਾ ਸਿੱਧੂ ਵੀਰ ਚੜਾਉਣ ਲੱਗਾ ਗੁੱਡੀ। ਸਿੱਧੂ ਕਹਿੰਦਾ ਅੱਜ ਕਿਸੇ ਦੀ ਨਹੀਂ ਲਾਗੇ ਲੱਗਣ ਦੇਣੀ। ਆਵੇ ਸਿੱਧੂ ਵੀਰ ਆਪਣਾ ਗੁੱਡੀ ਵਧਾਉਣ ਲੱਗਾ ਵਾ। ਇਧਰ ਚੈੱਕ ਕਰ ਸਕਦੇ ਤੁਸੀਂ, ਗੁੱਡੀਆਂ ਉੱਡਦੀਆਂ ਵਾ।
ਟੈਂਕੀ ਭਰ ਗਈ ਮਿੱਤਰੋ, ਲੱਗ ਗਿਆ, ਟੈਂਕੀ ਭਰ ਗਈ ਪਾਣੀ।
ਸਿੱਧੂ ਚੜਾ ਰਹੇ ਇੰਨਾ ਚਿਰ। ਉਹ ਗਿਆਨੀ ਵੀਰ ਹੋਣੀ ਆਪਣੇ ਬੈਠੇ। ਓਏ ਆਵੇ ਸਿੱਧੂ ਤਾਂ ਗੁੱਡੀ ਉੱਡ ਨਹੀਂ ਰਹੀ, ਤੇ ਹੁਣ ਅਮਰਤ ਵੀਰ ਆਪਣਾ ਗੁੱਡੀ ਉਡਾਉਣ ਲੱਗਾ ਵਾ। ਸਿੱਧੂ ਨੂੰ ਥੋੜੀ ਜਿਹੀ ਟ੍ਰੇਨਿੰਗ ਦੇਣੀ ਪੈਣੀ, ਗੁੱਡੀ ਦੀ ਜਾਚ ਸਿਖਾਉਣੀ ਪੈਣੀ ਆ, ਇਦਾਂ ਨਹੀਂ ਮੁੜ ਕੇ ਲੋਹੜੀ ਤੱਕ ਇਹਨੂੰ ਆਪਾਂ ਪੂਰੀ ਜਾਚ ਸਿਖਾ ਦੇਣੀ ਆ। ਲਓ ਵੀ ਮਿੱਤਰੋ, ਆਪਣੀ ਗੁੱਡੀ ਚੁੱਕੀ ਆ ਉੱਡ, ਚੈੱਕ ਕਰ ਸਕਦੇ ਤੁਸੀਂ।
ਗੱਲ ਕਰਦੇ ਮੇਰੇ ਵਲੌਗ ਤੇ।
ਲਓ ਵੀ ਮਿੱਤਰੋ, ਹੁਣ ਕੋਚ ਸਾਹਿਬ ਹੋਣੀ ਆ ਗਏ ਆ ਕੋਠੇ ਤੇ। ਕੋਚ ਸਾਹਿਬ ਹੋਣੀ ਬਹਿ ਗਏ ਮੰਜੇ ਤੇ ਸੱਜ ਕੇ। ਤੇ ਇੱਧਰ ਗੁੱਡੀਆਂ ਵੇਖੋ ਤੁਸੀਂ, ਕਰੋ ਮਾਹੌਲ ਚੈੱਕ ਗੁੱਡੀਆਂ ਦਾ। ਵਾਹਵਾ ਗੁੱਡੀਆਂ ਉੱਡ ਚੁੱਕੀਆਂ ਫੇਰ। ਸਾਡੀ ਗੁੱਡੀ ਉਹ ਤਿਰੰਗਾ ਉੱਡ ਰਿਹਾ। ਗੁੱਡੀ ਆਊਗੀ ਲਾਗੇ ਬੰਨੇ ਤੇ ਪੇਚਾ ਪਾਵਾਂਗੇ ਉਹਨਾਂ। ਕੋਚ ਸਾਹਿਬ, ਤੁਸੀਂ ਦੇਣੀ ਚਾਹੁੰਦੇ ਕੋਈ ਸਲਾਹ ਦੇਣੀ ਚਾਹੁੰਦੇ ਤੁਸੀਂ?
ਆਹੋ, ਆਪਾਂ ਖੈਂ ਨਹੀਂ ਮਾਰਨੇ ਹੁਣ।
ਹੈਂ?
ਆਪਾਂ ਖੈਂ ਨਹੀਂ ਮਾਰਨੇ।
ਕਿੱਦਾਂ ਮਾਰਨੇ ਖੈਰ ਐ ਕੋਚ ਸਾਹਿਬ? ਕਿੱਦਾਂ ਫੇਰ ਅਗਦਾ ਸੀ। ਲਓ ਵੀ ਮਿੱਤਰੋ, ਗੁੱਡੀਆਂ ਕਿੰਨੀਆਂ ਵੱਧ ਚੁੱਕੀਆਂ ਵਾ, ਇੱਧਰ ਚੈੱਕ ਕਰ ਸਕਦੇ ਤੁਸੀਂ। ਇੱਧਰ ਵੇਖ ਸਕਦੇ ਗੁੱਡੀ ਕਿੰਨੀ ਵੱਧ ਚੁੱਕੀ ਆ। ਉਹ ਗੁੱਡੀਆਂ ਚੈੱਕ ਕਰ ਸਕਦੇ ਤੁਸੀਂ।
ਤੇ ਆਪਣੀ ਗੁੱਡੀ ਵੀ ਉਹ ਉੱਡ ਚੁੱਕੀ ਆ। ਉਹ ਗੁੱਡੀਆਂ। ਅੱਜ ਦਾ ਮੌਸਮ ਬਹੁਤ ਹੀ ਵਧੀਆ ਸੀ, ਹਵਾ ਵੀ ਬਹੁਤ ਹੀ ਸੋਹਣੀ ਚੱਲ ਰਹੀ ਆ। ਅਰੇ ਖੈਂਚੇ ਵੱਜਣਗੇ ਪੂਰੇ। ਚੈਨਲ ਨਾਲ ਜੁੜੇ ਰਹੋ। ਉਹ ਵੀਰ ਆਪਣੇ ਉਹ ਵੀ ਉਡਾ ਰਹੇ ਗੁੱਡੀ, ਉਹ ਚੈੱਕ ਕਰ ਸਕਦੇ ਤੁਸੀਂ।
ਫੋਨ ਨਾ ਬੰਦ ਕਰ ਦੀ ਸਾਰਾ।
ਲਓ ਵੀ ਮਿੱਤਰੋ, ਪੇਚਾ ਆਪਣਾ ਡਰਦੇ ਨੇ ਕਿਸੇ ਨੇ ਪਾਇਆ ਨਹੀਂ, ਤੇ ਹੁਣ ਲਵ ਵੀਰ ਨੂੰ ਡੋਰ ਲਵੇਟਣ ਦੇ ਆ।
ਲੈ ਉਹਨੇ ਭਾਜੀ ਕਿਹੜੀ ਗੱਲ ਕੀਤੀ ਯਾਰ? ਪੇਟਾ ਦੇ ਪਾਓ, ਪੇਟਾ ਦੇ ਪਾਓ, ਉਹਨੇ ਗਾਂਜ ਲੈ ਕੇ ਆਉਂਦੇ।
ਉਹ ਵੇਖ ਲਓ ਸਾਹਮਣੇ, ਉਹ ਵੇਖ ਲਓ ਤਾਂ ਕਿੱਥੇ ਲੱਗੀ ਗੁੱਡੀ ਆਪਣੀ।
ਗਾਇਸ, ਸਾਨੂੰ ਹੈਲਪ ਕਰਾ ਲਓ, ਡੋਰ ਲੇਟ ਚ ਹੈਲਪ ਕਰਾ ਲਓ ਡੋਰ ਲੇਟ।
ਭਾਜੀ ਸਾਨੂੰ ਪੁੱਛਦੇ ਪਏ ਗਲੀ ਗੁੱਡੀਆਂ, ਭਾਜੀ ਗੁੱਡੀਆਂ ਉਹਨੇ ਸਾਨੂੰ ਪੁੱਛਦੇ ਪਏ ਗੱਟੂ ਕਿੱਥੇ ਲਾਵੇ,
ਆ ਸਾਨੂੰ ਪੁੱਛੇ ਨੇ ਕੱਟੂ ਕਿੱਥੋਂ ਲਿਆਂਦਾ, ਵੇਖੋ। ਰੱਬ ਦੀ ਧੁਨੀ ਗੁੱਡੀ ਲੈ ਕੇ ਮਾਰ ਸਕਦਾ ਗੁੱਡੀ ਇਹਦੇ ਥਾਪੀ ਮਾਰ ਕੇ ਕਹਿੰਦਾ ਜੱਟ ਮਾੜੀ ਕੇ ਖਾਏ ਗੁੱਡੀ ਆਦੀ।
ਸਾਨੂੰ ਆਂਹਦੇ ਗੱਟੂ ਕਿੱਥੇ ਲਾਵੇ।
ਮਾਰ ਕੇ ਖਾਇਆ ਗੁੱਡੀ ਕੋਈ ਆਦੀ।
ਆ ਮਿੱਤਰੋ, ਗੁੱਡਾ ਆਪਾਂ ਕਰਤਾ ਆਈਬੋ, ਇੱਧਰ ਵੇਖ ਸਕਦੇ ਤੁਸੀਂ।
ਉਹ ਇੱਧਰ ਲਿਆਉਂਦੇ ਵੇਖਣਾ ਮੇਰਾ
ਹੱਥਾਂ ਨੂੰ ਖੈਂਚ ਮਾਰ ਲੱਗਾ ਹੈ, ਹੁਣ ਬਹਿ ਗਿਆ ਸੌਖਾ ਹੋ ਗਿਆ। ਸਾਡੇ ਹੱਥਾਂ ਨੂੰ ਖੈਂਚ ਮਾਰਦਾ।
ਵਰਤੀਆਂ ਕਿਆ ਜਿਹੜਾ ਜਿਹੜਾ ਜਾਂਦਾ
ਆਪਾਂ ਆ ਗਏ ਆ, ਪਿੱਛੇ ਆ ਗਏ ਆ ਆਪਾਂ। ਇੱਧਰ ਚੈੱਕ ਕਰ ਸਕਦੇ ਹੋ, ਉਹਨਾਂ ਦੀ ਗੁੱਡੀ ਵੜਤੀ ਆਪਾਂ, ਹੁਣ ਉਹ ਤਲਾਵੇਂ ਪਾਉਣ ਡੇ ਆ। ਤੇ ਇੱਧਰ ਰਾਣਾ ਵੀਰ ਆਪਣਾ ਪੂਰੀ ਫਾਰਮ 'ਚ ਗੁੱਡੀ ਲਾਉਣ ਡਿਆ ਵਾ, ਤੇ ਇੱਕ ਵੀਰ ਉਹ ਆਪਣਾ ਗੁੱਡੀ ਲਾਉਣ ਡਿਆ।
ਅੱਖਾਂ ਨਾਲ ਵੱਜ ਰਹਿਣ ਅੱਖਾਂ ਨਾਲ ਪਾਈ ਨਾ ਨਾ ਰਹਿਣ ਦੇ।
ਕਰੋ ਚੈੱਕ। ਇੱਧਰ ਵੇਖੋ ਆਪਣਾ ਉਹ ਗੁੱਡਾ ਉੱਡਣ ਡਿਆ ਆਪਣਾ ਉਹ ਵੇ, ਕਰੋ ਚੈੱਕ।
ਭਾਈ ਉਹ ਨਹੀਂ ਆਪਣੀ ਚੰਗੀ ਆ, ਇਹਨਾਂ ਦਾ ਮੰਗਿਆ ਬਣਾ
ਅੱਗੇ ਆਪਾਂ ਪਿੰਡ ਦੇ ਅੱਗੇ ਹਾਂ ਤੇ ਉਹ ਆਪਣੇ ਨਾਲ ਕੋਈ ਪੇਚਾ ਨਹੀਂ ਪਾਉਣ ਡਿਆ, ਤੇ ਹੁਣ ਆਪਾਂ ਮਗਰ ਆਏ ਆ। ਤੇ ਹੁਣ ਸਾਰੇ ਕਰੀ ਇੱਧਰ ਵੇਖ ਲਓ, ਵੇਲ ਕਰਤਾ ਆਪਾਂ, ਜਿੰਨੇ ਵੀ ਗੁੱਡੇ ਉੱਡਣ ਡੇ ਇੱਧਰ ਵੇਲ ਬੁਲ ਕਰਤਾ ਆਪਾਂ ਚੰਗੀ ਤਰ੍ਹਾਂ। ਤੇ ਇਹਨਾਂ ਨੂੰ ਗੁੱਡੀ ਚੜਾਤੀ, ਹੁਣ ਇਹਨਾਂ ਦੀ ਆਪਾਂ ਚੜ੍ਹਨੀ ਨਹੀਂ ਦੇਣੀ।
ਮਾਂ ਤੇ ਗੱਲ ਮਾਂ।
ਬਸ ਇਦਾਂ ਹੀ ਆਪਾਂ ਵੇਲ ਕਰੀ ਜਾਣਾ ਵਾ। ਉਹ ਗੁੱਡਾ ਆਪਣਾ ਪੂਰਾ ਆਪਾਂ ਉੱਤੇ ਚੜਾਇਆ ਇੱਕ ਨਹੀਂ ਪੂਰਾ, ਰੱਬ ਦੀ ਧੁਨੀ ਚਲਾਇਆ ਗੁੱਡਾ ਆਪਣਾ।
ਹੁਣ ਲਵ ਵੀਰ ਆਪਣਾ ਪੇਚਾ ਪਾਉਣ ਲੱਗਾ, ਵੇਖੋ ਮੇਰਾ ਖੈਂਚ ਮਾਰਦਾ ਆ ਮੁੰਡਾ, ਨਵਾਂ ਖੂਨ ਆਂਦੇ। ਕੁੜੀਆਂ ਬਹੁਤ ਦੂਰ ਲੱਗੀਆਂ ਹੋਈਆਂ ਨੇ ਤੇ ਵੇਖੋ ਖੈਂਚ ਮਾਰਦਾ ਆ, ਨਾਲ ਰਾਣਾ ਵੀਰ, ਨਾਲ ਆਪਣਾ ਕੋਚ ਸਾਹਿਬ ਤੇ ਸੂਰਜ ਦੇਖੋ ਅਗਲੇ ਬੰਨੇ ਸਾਹਮਣੇ, ਨਾਲ ਸਿੱਧੂ ਵੀਰ।
ਲਾਓ ਵੱਡੇ ਦੇ ਫੋਟੋ, ਵੱਡੇ ਦੇ ਫੋਟੋ।
ਤੇ ਖੈਂਚ ਵੇਖੋ ਜ਼ੋਰ ਲੱਗਦਾ ਆ ਪੂਰਾ, ਹੱਡੀਆਂ ਜ਼ੋਰਾਂ ਦਾ ਜ਼ੋਰ ਲੱਗਦਾ ਆ।
ਨਾਲ ਕੰਮੀ ਨਹੀਂ ਜਾਂਦਾ।
ਹਾਂ ਅੱਗੇ ਆਈ ਸੀ ਗੁੱਡੀ ਆਉਂਦੀ ਥਾਂ ਵਾਲੀ ਜਿਹੜੀ ਥਾਂ
ਆਵੇ ਆ ਵੀਰ ਆਪਣੇ ਨੇ ਗੁੱਡੀਆਂ ਵੜਤੀਆਂ ਦੋ, ਹੱਥਾਂ 'ਚ ਖੈਂਚ ਮਾਰ ਲੱਗੇ ਸੀ, ਹੱਥਾਂ 'ਚ। ਇਹ ਮਜ਼ਾਕ ਆ, ਇਹ ਮਜ਼ਾਕ ਕੋਈ, ਹੱਥਾਂ 'ਚ ਖੈਂਚ ਮਾਰਨ ਦੇ।
ਲਾਈ ਕਿੱਥੇ ਆ ਰੱਬ ਨੂੰ ਨਹੀਂ।
ਆ ਲਾਈ ਕਿੱਥੇ ਸੀ? ਉਹ ਵੇ ਰੱਬ ਦੀ ਧੁੰਨੀ ਜੇ ਤੇ ਗੁੱਡੀ ਲਾਈ ਅਸੀਂ, ਹੱਥਾਂ 'ਚ ਖੈਂਚ ਮਾਰਨ ਦੇ।
ਮਾਰ ਗਏ ਰਾਜਵੀਰ, ਮਾਰ ਗਏ।
ਹੱਥਾਂ ਨੂੰ ਖੈਂਚ ਮਾਰਦੇ ਪਤੰਦਰੋਂ, ਹੱਥਾਂ 'ਚ।
ਇਹ ਆਹ ਲਾ ਗਏ।
ਕੱਲ ਦੇ ਜਵਾਕ ਜਿਹੜੇ ਹੱਥਾਂ 'ਚ ਖੈਂਚ ਮਾਰਦੇ ਆ। ਲਾਈ ਕਿੱਥੇ ਆਈ ਗੁੱਡੀ ਭਲਾ? ਰੱਬ ਦੀ ਧੁੰਨੀ ਤੇ ਗੁੱਡੀ ਲਾਈ ਅਸੀਂ। ਅਸੀਂ ਕਿਤੇ ਅੱਜ ਦੀਆਂ ਗੁੱਡੀਆਂ ਡਾਉਣ ਆ, ਇਹਨਾਂ ਨੇ ਜਵਾਕ ਸਮਝਿਆ ਸਾਨੂੰ, ਉਹ ਗੱਲਾਂ ਕਰਦੇ ਆ। ਆਵੇ ਵੀਰ ਆਪਣੇ ਨੇ ਵੜਤੀਆਂ ਗੁੱਡੀਆਂ ਦੋ। ਉਹ ਗੁੱਡੀ ਆਪਣੀ ਉੱਡ ਰਹੀ, ਉਹ ਚੈੱਕ ਕਰ ਸਕਦੇ ਤੁਸੀਂ। ਉਦੋਂ ਦੀ ਉਹੀ ਗੁੱਡੀ ਉੱਡ ਰਹੀ ਆ ਆਪਣੀ। ਐਵੇਂ ਨਹੀਂ ਆਂਦੇ ਹੱਟੀਆਂ ਵਾਲਿਆਂ ਦਾ ਪਿੰਨਾ ਪੱਕੀ ਡੋਰ।
ਪੱਤੀਆਂ ਲਿਆਂਦਾ ਪੰਨਾ ਪੱਕੀ ਡੋਰ ਦਾ, ਨਾਲ ਬੰਦਿਆ ਸੁਨੇਹਾ ਪੋਰਦਾ।
ਲਓ ਵੀ ਮਿੱਤਰੋ, ਅੱਜ ਦਾ ਵਲੌਗ ਇੰਨਾ ਹੀ। ਜੇ ਚੈਨਲ ਵਧੀਆ ਲੱਗਾ ਹੋਵੇ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਅੱਜ ਆਪਾਂ ਗੁੱਡੀਆਂ ਵੱਢੀਆਂ ਹੀ ਬਹੁਤ ਆ ਤੇ ਵਢਾਈਆਂ ਹੀ ਬਹੁਤ ਆ। ਉਹ ਵੇਖੋ, ਅਜੇ ਵੀ ਗੁੱਡੀਆਂ ਉੱਡਣੀਆਂ ਵਾ। ਚਲੋ ਜੀ, ਚੈਨਲ ਜੇ ਵਧੀਆ ਲੱਗਾ ਵਲੌਗ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।